ਮਾਂ ਦਾ ਮੁੱਲ ਤਾਂ ਮਾਂ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਹੈ, ਰਹਿੰਦਿਆਂ ਤਾਂ ਮਾਂ ਬੜੀ ਸਸਤੀ ਲੱਗਦੀ। ਪਰ ਕਹਿੰਦੇ ਆ, ਜਿਸ ਘਰ ਮਾਂ ਹੱਸਦੀ ਏ, ਉੱਥੇ ਰੱਬ ਹੱਸਦਾ ਹੈ। ਜਿਸ ਘਰ ਮਾਂ ਗਾਉਂਦੀ ਏ, ਉੱਥੇ ਰੱਬ ਝੂਮਦਾ ਹੈ ਤੇ ਜਿਸ ਘਰ ਮਾਂ ਰੋਂਦੀ ਏ, ਉੱਥੇ ਰੱਬ ਭੁੱਬਾਂ ਮਾਰਦਾ ਹੈ, ਕਿਉਂਕਿ ਉਸਨੇ ਤਾਂ ਆਪਣਾ ਰੂਪ ਮਾਂ ਨੂੰ ਦਿੱਤਾ ਹੁੰਦਾ ਹੈ। ਜਦੋਂ ਮਾਂ ਰੋਂਦੀ ਏ ਤੇ ਰੱਬ ਰੋਂਦਾ ਹੈ। ਇਸ ਕਰਕੇ ਬੱਚੋ, ਆਪਣੀ ਮਾਂ ਦੇ ਅੱਖਾਂ ਵਿੱਚ ਕਦੀ ਅੱਥਰੂ ਨਾ ਆਉਣ ਦਿਓ। ਜਿਸ ਮਾਂ ਦੇ ਅੱਥਰੂਆਂ ਦੀ ਕੀਮਤ ਉਸਦੇ ਬੱਚੇ ਜਾਣਦੇ ਨੇ, ਉਹ ਮਾਂ ਦੁਨੀਆ ਦੀ ਸਭ ਤੋਂ ਅਮੀਰ ਮਾਂ ਹੁੰਦੀ। ਇਸੇ ਕਰਕੇ ਕਹਿੰਦੇ ਆ, ਆਪਣੀ ਅੰਮੜੀ ਲਾਹਵੇ ਚਮੜੀ ਤੇ ਫਿਰ ਅੰਮੜੀ ਦੀ ਅੰਬੜੀ। ਮਾਂ ਮਾਰੇ ਪਰ ਮਾਰਨ ਨਾ ਦਵੇ। ਇਸ ਕਰਕੇ ਸਾਰੇ ਦੁਨੀਆ ਵਾਲਿਓ, ਆਪਣੀ ਮਾਂ ਦੀ ਕਦਰ ਕਰੋ, ਸਤਿਕਾਰ ਕਰੋ, ਪਿਆਰ ਕਰੋ।